ਆਹ ਦੇਖ ਲੈ, ਇਹ ਨਲਾਇਕ ਔਲਾਦ ਕੀ ਭੌਂਕ ਰਹੀ ਹੈ। ਮੈਂ ਆਪਣੇ ਪਿਓ ਦੇ ਅੱਗੇ ਕਦੇ ਮੂੰਹ ਨਹੀਂ ਸੀ ਖੋਲਿਆ।
ਦਾਦੇ ਦਾ ਸਿਰ ਪਾੜ ਕੇ ਤਾਂ ਪੈਲੀ ਨੌ ਲਵਾਈ ਸੀ, ਸਾਰਾ ਪਿੰਡ ਜਾਣਦਾ ਹੈ। ਮੂੰਹ ਕੀ ਖੋਲਣਾ ਜਦ ਦਾਦੇ ਦਾ ਸਿਰ ਹੀ ਖੋਲਤਾ।
ਪਿਓ ਦਾ ਤਾਂ ਨਹੀਂ ਮੈਂ ਸਿਰ ਖੋਲਿਆ, ਪਰ ਅੱਜ ਮੈਂ ਤੇਰਾ ਸਿਰ ਜ਼ਰੂਰ ਖੋਲ ਦਾਂਗਾ। ਖੜ ਜਾ, ਮੈਨੂੰ ਕਿੱਲਾ ਪੱਟ ਲੈਣ ਦੇ।
ਉਹ ਜਾਣ ਦੋ, ਜਾਣ ਦੋ ਡੈਡੀ, ਮੈਂ ਜਾਣਦਾ ਤੁਹਾਨੂੰ ਵੱਡੇ ਸਨੀ ਦਿਓਲ ਨੂੰ, ਐਵੇਂ ਕੋਈ ਨਾੜ ਨਾ ਚੜਾ ਲਿਓ।
ਓ ਰਾਣੀਏ, ਫਿਰ ਇੱਟ ਲਿਆ ਕੋਈ ਲੱਭ ਕੇ, ਅੱਜ ਮੈਂ ਇਹਦਾ ਸਿਰ ਪਾੜ ਨਹੀਂ ਪਾੜਨਾ।
ਪਹਿਲਾਂ ਤਾਂ ਇੱਕ ਜਣਾ ਇਹਨੂੰ ਇੱਟ ਲੱਭ ਕੇ ਦੇਣ ਵਾਲਾ ਚਾਹੀਦਾ, ਤਾਂ ਇਹ ਕਿਸੇ ਦਾ ਸਿਰ ਪਾੜੂ ਨਾ। ਤੂੰ ਆਪਦੀ ਔਲਾਦ ਨਾਲੋਂ ਘੱਟ ਆਲਸੀ ਐ? ਜਿਹੋ ਜੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਵੇ ਕੁੜੀ ਵਾਲਿਆਂ ਨੇ ਜਾਣਾ ਹੈ, ਘੱਟੋ ਘੱਟ ਉਹਨਾਂ ਨੂੰ ਫੋਨ ਕਰਕੇ ਕੱਲ ਦਾ ਟਾਈਮ ਤਾਂ ਪੁੱਛ ਲੈ।
ਅਹ, ਪੁੱਛਦਾ ਪੁੱਛਦਾ, ਲਿਆ ਫੋਨ ਫੜਾ ਫਿਰ ਮੈਨੂੰ।
ਮੇਰਾ ਤਾਂ ਜੀ ਕਰਦਾ ਨਾ ਮੈਂ ਤੈਨੂੰ ਹੀ ਫੜਾ ਦਿਆਂ ਕਿਸੇ ਨੂੰ, ਸਾਰਾ ਦਿਨ ਵਿਹਲਾ ਮੰਜੇ ਤੋੜਨ ਨੂੰ।
ਇਹ ਸ਼ੁਰੂ ਮੁੰਡੇ ਤੋਂ ਹੁੰਦੀ ਹੈ, ਫਿਰ ਬਾਅਦ ਵਿੱਚ ਚਾਰੇ ਪੈਰ ਚੱਕ ਕੇ ਪੈ ਮੈਨੂੰ ਜਾਂਦੀ ਹੈ। ਇਹ ਤਾਂ ਪਤਾ ਹੀ ਨਹੀਂ ਲੱਗਦਾ।
ਉਹ ਡੈਡੀ, ਉਹ ਆਜੋ ਹੁਣ ਹੰਸਾ ਦੀ ਜੋੜੀ, ਪਹਿਲੇ ਹੀ ਲੇਟ ਆਪਾਂ।
ਤੈਨੂੰ ਬੜੀ ਕਾਹਲੀ ਹੈ ਕੁੜੀ ਵਾਲਿਆਂ ਤੋਂ ਨਾ ਸੁਣਨ ਦੀ। ਜਵਾਬ ਹੀ ਸੁਣਨਾ ਹੈ, ਥੋੜਾ ਲੇਟ ਸੁਣ ਲਾਂਗੇ।
ਉਹ ਡੈਡੀ, ਰੱਬ ਨੇ ਐਡਾ ਵੱਡਾ ਮੂੰਹ ਦਿੱਤਾ ਹੈ, ਗੱਲਾਂ ਫਿੱਟੇ ਮੂੰਹ ਵਾਲੀਆਂ।
ਪੁੱਤ ਬੈਠ ਤੂੰ ਅੰਦਰ, ਅੱਜ ਰਿਸ਼ਤੇ ਨੂੰ ਹਾਂ ਹੋਣੀ ਹੋਈ ਐ। ਰਾਤ ਨਾ ਪੁੱਤ ਮੈਂ ਇੱਕ ਸੁਪਨਾ ਦੇਖਿਆ, ਮੈਂ ਬਾਹਲੇ ਹੀ ਸੋਹਣੇ ਕਾਕੇ ਨੂੰ ਗੋਦੀ 'ਚ ਖੜਾਈ ਜਾਨੀ ਐ।
ਜੇ ਕਾਕਾ ਸੋਹਣਾ ਸੀ ਫਿਰ ਇਦਾਂ ਨਹੀਂ ਹੋਣਾ। ਐ ਤਾਂ ਸੋਹਣੇ ਬੱਚੇ ਦੀ ਉਮੀਦ ਨਾ ਰੱਖੀ।
ਨਾ ਦਾਦਾ ਜੀ ਨੂੰ ਕਿਹੜਾ ਤੁਹਾਡੇ ਤੋਂ ਉਮੀਦ ਸੀ, ਫਿਰ ਵੀ ਮੈਂ ਸੋਹਣਾ ਹੋਇਆ ਕਿ ਨਹੀਂ?
ਪੁੱਤ ਤੂੰ ਮੇਰੇ ਤੇ ਗਿਆ ਤਾਂ ਤੂੰ ਸੋਹਣਾ ਹੈ। ਜੇ ਆਪਦੇ ਪਿਓ ਤੇ ਗਿਆ ਹੁੰਦਾ ਨਾ, ਤੈਨੂੰ ਜੰਮਦੇ ਨੇ ਹਸਪਤਾਲ ਛੱਡਿਆ ਹੋਣਾ। ਸ਼ੁਕਰ ਹੈ, ਸ਼ੁਕਰ ਹੈ।
ਹੋਰ ਘਰ ਲੱਭਣ 'ਚ ਕੋਈ ਤਕਲੀਫ ਤਾਂ ਨਹੀਂ ਹੋਈ ਜੀ?
ਨਾ ਜੀ ਨਾ ਸਰਦਾਰ ਜੀ, ਜਮਾ ਨਹੀਂ।
ਪਾਣੀ ਲਓ।
ਬਸ ਬਸ।
ਰੱਖ ਦੇ ਕਾਕਾ। ਪਹਿਲਾਂ ਇਹ ਦੱਸੋ ਵੀ ਕੀ ਲਓਗੇ?
ਲੈਣ ਦੇਣ ਦੀ ਗੱਲ ਫੇਰ ਨਾ ਕਰ ਲਈਏ, ਪਹਿਲਾਂ ਕੁੜੀ ਦੇਖ ਲਈਏ।
ਚਾਹ ਪਾਣੀ ਦੀ ਗੱਲ ਕਰਦਾ ਜੀ।
ਚਾਹ ਪਾਣੀ ਤਾਂ ਕੀ ਹੁੰਦਾ ਹੈ, ਲੈ ਲਾਂਗੇ।
ਇਹ ਸਾਡਾ ਮੁੰਡਾ ਹੈ ਜੀ ਪ੍ਰਗਟ, ਕੱਲਾ ਕੱਲਾ ਪੁੱਤ ਹੈ ਮੇਰਾ। ਸਾਡੇ ਕੋਲ ਤਾਂ ਜੋ ਕੁਛ ਵੀ ਹੈ ਇਸੇ ਦਾ ਹੀ ਹੈ।
ਕਾਕਾ ਜੀ, ਕੰਮ ਕੀ ਕਰਦੇ ਹੋ ਤੁਸੀਂ?
ਮੈਂ ਜੋ ਮੰਮੀ ਡੈਡੀ ਕੰਮ ਕਹਿੰਦੇ ਨੇ ਜੀ ਉਹੀ ਕਰ ਦਿੰਦਾ ਜੀ। ਅਹ, ਵੈਸੇ ਖੇਤੀਬਾੜੀ ਕਰਦਾ ਜੀ। ਬਸ ਜੀ।
ਭਾਜੀ, ਮੁੰਡਾ ਤੁਹਾਡਾ ਸਾਡੇ ਦਿਲ ਨੂੰ ਲੱਗ ਗਿਆ।
ਲਓ ਜੀ, ਪ੍ਰੀਤ ਵੀ ਆ ਗਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦੀ ਰਹਿ। ਚੱਕ ਲੈ, ਚੱਕ ਲੈ।
ਉਹ ਤੂੰ ਤੂੰ ਹਲੇ ਤੱਕ ਕੁੜੀਆਂ ਹੀ ਵੇਖਦਾ ਫਿਰਦਾ?
ਲੋ, ਗੁੜੀਆ ਕਾਕੇ ਨੂੰ ਜਾਣਦੀ ਹੈ, ਇਹ ਤਾਂ ਬੜੀ ਚੰਗੀ ਗੱਲ ਹੈ।
ਬਹੁਤ ਚੰਗੀ ਤਰ੍ਹਾਂ ਜਾਣਦੀ ਅੰਕਲ ਜੀ, ਇਹਨੇ ਭੋਲੀ ਨੂੰ ਛੱਤ ਤੇ ਬੁਲਾ ਕੇ ਧੋਖਾ ਦਿੱਤਾ ਸੀ। ਵੀਰ ਜੀ, ਇਹਨਾਂ ਨੂੰ ਹੁਣੀ ਘਰੋਂ ਕੱਢੋ। ਇਹਨੇ ਭੋਲੀ ਨੂੰ ਧੋਖਾ ਵੀ ਦਿੱਤਾ ਸੀ ਤੇ ਪੰਚਾਇਤ 'ਚ ਉਹਦੇ ਨਾਲ ਵਿਆਹ ਕਰਾਉਣ ਤੋਂ ਵੀ ਮੁੱਕਰ ਗਿਆ ਸੀ।
ਚਲੋ ਜੀ, ਚੰਗਾ ਜੀ ਸਰਦਾਰ ਜੀ, ਚਲਦੇ।
ਉੱਤਰੋਂ ਹੁਣ ਕਿ ਤੇਲ ਚੋਵਾਂ?
ਤੇਲ ਚੋਣਾ ਤੇਰੇ ਕਰਮਾਂ ਚ ਨਹੀਂ ਹੈ, ਤੂੰ ਚੱਲ ਕੇ ਮੱਝਾਂ ਚੋ।
ਬੇ ਪੁੱਤ, ਓਨਾ ਖਰਚ ਨਾ ਤੇਰੇ ਵਿਆਹ ਤੇ ਨਹੀਂ ਹੋਣਾ ਜਿੰਨਾ ਤੇਰੀ ਦੇਖ ਦਿਖਾਈ ਤੇ ਹੋ ਗਿਆ। ਬੇ ਪੁੱਤ, ਜੇ ਭੋਲੀ ਨਾਲ ਤੇਰੀ ਕੋਈ ਗੱਲਬਾਤ ਸੀ ਤੂੰ ਉਹਦੇ ਨਾਲ ਵਿਆਹ ਕਰਾ ਲੈਂਦਾ।
ਦੇਖ, ਕਾਲੇ ਨੇ ਭੋਲੀ ਨਾਲ ਵਿਆਹ ਕੀਤਾ, ਹੁਣ ਪੰਜ ਸਾਲ ਦੀ ਕੁੜੀ ਹੈ ਉਹਦੀ ਕੁੱਛੜ।
ਆਹ
ਜੇ ਤੂੰ ਪੰਚਾਇਤ ਚ ਨਾ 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 ਕਰਦਾ ਤਾਂ ਉਹ ਕੁੜੀ ਤੇਰੀ ਹੋਣੀ ਸੀ।
ਉਹ ਕੁੜੀ ਫੇਰ ਵੀ ਕਾਲੇ ਦੀ ਹੋਣੀ ਸੀ। ਉਹ ਬਾਬਾ ਗੁਰੂ ਮੈਂ ਦੱਸੀ ਤਾਂ ਜਾਨਾ, ਉਦੋਂ ਛੱਤ ਤੇ ਮੈਂ ਨਹੀਂ ਕਾਲਾ ਸੀ। ਹੱਦ ਹੋ ਗਈ ਤੁਹਾਡੇ ਵਾਲੀ ਯਾਰ।
ਲੈ ਤੁਰ ਪਿਆ।
ਓਏ ਚੱਲ ਪਿਆ ਆਵਾਰਾ ਕਰਦਾ ਕੋਲ, ਉਹ ਆਪ ਤਾਂ ਛੜੇ ਉਹਨਾਂ ਨਾਲ ਫਿਰੇਂਗਾ, ਤੈਨੂੰ ਵੀ ਕਿਸੇ ਨੇ ਕੁੜੀ ਨਹੀਂ ਦੇਣੀ।
ਤੁਸੀਂ ਕੁੜੀ ਲੱਭ ਕੇ ਦੋ, ਯਾਰ ਦੋਸਤਾ ਕੀ, ਮੈਂ ਤਾਂ ਮਾਂ-ਬਾਪ ਵੀ ਛੱਡ ਦੂੰ। ਛੱਡੂ ਵੀ ਇਹੋ ਜਿਹੇ ਜੰਗਲਾਂ 'ਚ ਜਿੱਥੋਂ ਮੁੜ ਕੇ ਵਾਪਸ ਨਾ ਆ ਸਕਾਂ।
ਖੜ ਜਾ ਤੇਰੀ।
ਹਾਂ ਬਈ ਬਲਵੰਤ ਸਿਆਂ, ਕੱਲ ਰਾਤ ਜੋ ਕੁਝ ਹੋਇਆ ਹੈ ਉਹਦੇ ਬਾਰੇ ਕਹਿਣਾ ਕੁਛ ਤੂੰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਪੰਚ ਸਾਹਿਬ, ਮਿੱਟੀ ਪਾਓ।
ਓਏ ਮਿੱਟੀ ਤਾਂ ਤੇਰੇ ਮੁੰਡੇ ਨੇ ਕੱਲ ਪੰਚਾਇਤ ਦੇ ਮੂੰਹ ਤੇ ਪਾ ਦਿੱਤੀ ਏ। ਓਏ ਕੁੜੀ ਤਾਂ ਆਪਣੇ ਨਾਨਕੀ ਰਹਿਣ ਆਈ ਹੋਈ ਤੀ, ਓਏ ਪ੍ਰਗਟ ਨੇ ਇਹ ਕਰਤੂਤ ਕੀਤੀ ਐ।
ਨਾਨਕੀ ਆਈ ਸੀ ਤਾਂ ਰਹਿੰਦੀ ਚੁੱਪਚਾਪ, ਇਹ ਤਾਂ ਲੋਕਾਂ ਦੇ ਕੋਠੇ ਟੱਪਦੀ ਫਿਰਦੀ ਐ।
ਭੈਣ ਜੀ, ਜਰਾ ਹਿਸਾਬ ਨਾਲ ਗੱਲ ਕਰੋ। ਤੁਹਾਡਾ ਮੁੰਡਾ ਅੱਧੀ ਰਾਤ ਨੂੰ ਕੀ ਕਰਦਾ ਸੀ ਛੱਤ ਤੇ?
ਕਰਵਾ ਚੌਥ ਦਾ ਵਰਤ ਤੋੜਨ ਗਿਆ ਸੀ। ਉਹ ਸਾਡੀ ਛੱਤ ਹੈ, ਭਾਵੇਂ ਮੈਂ ਅੱਧੀ ਰਾਤ ਨੂੰ ਜਾਵਾਂ ਜਾਂ ਦੁਪਹਿਰੇ ਜਾਵਾਂ। ਤੁਸੀਂ ਕੁੜੀ ਨੂੰ ਪੁੱਛੋ ਵੀ ਇਹ ਸਾਡੀ ਛੱਤ ਤੇ ਕੀ ਕਰਨ ਆਈ ਸੀ।
ਹਾਂ,
ਇਹਨੇ ਬੁਲਾਇਆ ਸੀ।
ਨਾ ਮੈਂ ਫੋਨ ਕਰਿਆ ਸੀ ਕਿ ਆਵਾਜ਼ ਮਾਰ ਕੇ ਬੁਲਾਇਆ ਸੀ?
ਇਹ ਕਰਕੇ ਬੁਲਾਇਆ ਸੀ।
ਇਹ ਗੱਲ ਤਾਂ ਸਾਫ਼ ਹੈ ਬਲਵੰਤ ਸਿਆਂ, ਤੇਰੇ ਮੁੰਡੇ ਕਰਕੇ ਕੁੜੀ ਦੀ ਬਦਨਾਮੀ ਹੋਈ ਐ। ਹੁਣ ਪ੍ਰਗਟ ਨੂੰ ਕੁੜੀ ਦੇ ਨਾਲ ਵਿਆਹ ਕਰਾਉਣਾ ਪੈਣਾ।
ਮੈਂ ਨਹੀਂ ਕਰਾਉਣਾ ਇਹਦੇ ਨਾਲ ਵਿਆਹ।
ਜੇ ਵਿਆਹ ਨਹੀਂ ਸੀ ਕਰਾਉਣਾ ਫਿਰ ਇਹ ਕਰਤੂਤ ਕਿਉਂ ਕੀਤੀ?
ਉਹ ਡੈਡੀ, ਪਿੰਡ ਵਾਲਿਆਂ ਨੂੰ ਗਲਤ ਫਹਿਮੀ ਹੋਈ ਐ, ਅਸੀਂ ਤਾਂ ਭੱਜਦੇ ਭੱਜਦੇ ਇੱਕ ਦੂਜੇ 'ਚ ਵੱਜੇ ਆ।
ਭੱਜਣ ਨੂੰ ਛੱਤ ਦੇ ਉੱਤੇ ਫੌਜ ਦੀ ਭਰਤੀ ਚੱਲ ਰਹੀ ਸੀ।
ਅਸੀਂ ਇਹਨਾਂ ਦੇ ਪਿੰਡ ਦੀ ਪੰਚਾਇਤ ਨੂੰ ਕੀ ਜਵਾਬ ਦੇਵਾਂਗੇ? ਜੇ ਪ੍ਰਗਟ ਨੇ ਇਸ ਕੁੜੀ ਦੇ ਨਾਲ ਵਿਆਹ ਨਾ ਕੀਤਾ ਤਾਂ ਇਹਦਾ ਰਿਸ਼ਤਾ ਕੌਣ ਲੈ ਲੂ?
ਸਰਪੰਚ ਸਾਹਿਬ, ਜੇ ਕਿਸੇ ਨੂੰ ਇਤਰਾਜ਼ ਨਾ ਹੋਵੇ, ਮੈਂ ਇਸ ਕੁੜੀ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ। ਜੋ ਮਰਜ਼ੀ ਹੋ ਜਾਏ, ਸਾਡੇ ਪਿੰਡ ਕਰਕੇ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਹੀਂ ਖਰਾਬ ਹੋਣੀ ਚਾਹੀਦੀ।
ਲਓ ਜੀ ਠੀਕ ਹੈ, ਫਿਰ ਕੁੜੀ ਦੇ ਮਾਪਿਓ ਨਾਲ ਗੱਲਬਾਤ ਕਰਕੇ ਕਰੋ ਫਿਰ ਵਿਆਹ ਦੀ ਤਿਆਰੀ। ਨਾਲੇ ਬਲਵੰਤ ਸਿਆਂ, ਜਿੰਨਾ ਵੀ ਸਾਰਾ ਵਿਆਹ ਦਾ ਖਰਚਾ ਹੋਊਗਾ ਤੈਨੂੰ ਭਰਨਾ ਪੈਣਾ।
ਓ ਮੰਮੀ, ਓ ਡੈਡੀ, ਕੱਪੜੇ ਨਵੇਂ ਸਵਾ ਲਓ, ਕੱਪੜੇ ਨਵੇਂ ਸਵਾ ਲਓ ਹੁਣ। ਵਧਾਈਆਂ ਜੀ ਵਧਾਈਆਂ। ਡੈਡੀ, ਤੁਹਾਡਾ ਮੁੰਡਾ ਘੋੜੀ ਚੜ੍ਹਨ ਲੱਗਿਆ।
ਘੋੜੀ ਮੰਨ ਗਈ ਹੈ।
ਉਹ ਡੈਡੀ ਮਜ਼ਾਕ ਨਾ ਕਰੋ, ਮੈਂ ਮੇਰਾ ਰਿਸ਼ਤਾ ਪੱਕਾ ਕਰਕੇ ਆਇਆ। ਹੁਣ ਲਾ ਲਿਓ ਜਿਹੜੇ ਚੌਲ ਆਉਣੇ ਨੇ।
ਚਾਹ ਤਾਂ ਬਾਅਦ ਚ ਲਾਉਂਗਾ, ਪਹਿਲਾਂ ਮੈਂ ਜੁੱਤੀ ਲਾਵਾਂ। ਉਹ ਤੂੰ ਪਿਓ ਤੋਂ ਬਿਨਾਂ ਰਿਸ਼ਤਾ ਕਿਵੇਂ ਪੱਕਾ ਕਰਾਇਆ?
ਉਹ ਜੇ ਪਿਓ ਨਾਲ ਜਾਂਦਾ ਰਿਸ਼ਤੇ ਦਾ ਪਤਾ ਨਹੀਂ, ਪਰ ਬੇਇੱਜ਼ਤੀ ਪੱਕਾ ਹੋਣੀ ਸੀ। ਮੈਨੂੰ ਤਾਂ ਹੁਣ ਵੀ ਡਰ ਹੈ ਕਿਤੇ ਤੁਹਾਨੂੰ ਦੋਵਾਂ ਨੂੰ ਮਿਲ ਕੇ ਕੁੜੀ ਵਾਲੇ ਮੁੱਕਰੀ ਨਾ ਜਾਣ।
ਬੇ ਸੱਚੀ ਪੁੱਤ ਮੰਨ ਗਿਆ ਕੁੜੀ ਵਾਲੇ ਹੈ?
ਹਾਂ ਹਾਂ।
ਨਹੀਂ ਮੈਂ ਮਰ ਜਾ। ਲੈ ਮੇਰੇ ਸਾਹਮਣੇ ਆ ਮੇਰਾ ਪੁੱਤ ਹੈ। ਲੈ ਤੈਨੂੰ ਗੌਰ ਨਾਲ ਦੇਖਾਂ ਪਹਿਲਾਂ ਮੈਂ।
ਮੰਮੀ ਕੀ ਦੇਖੀ ਜਾਨੀ ਹੈ?
ਬੇ ਪੁੱਤ, ਮੈਂ ਤਾਂ ਇਹ ਦੇਖਦੀ ਐ ਵੀ ਕੁੜੀ ਵਾਲਿਆਂ ਨੇ ਤੇਰੇ ਚਾਹੇ ਜਾਂ ਕੀ ਦੇਖਿਆ ਜਿਹੜਾ ਪੈਂਤੀ ਸਾਲਾਂ ਚ ਸਾਨੂੰ ਨਹੀਂ ਦਿਖਿਆ।
ਮੇਰਾ ਤਾਂ ਜੀ ਕਰਦਾ ਤੁਹਾਨੂੰ ਦੋਨਾਂ ਨੂੰ ਛੱਡ ਕੇ ਨਾ ਬਾਕੀ ਸਾਰੇ ਪਿੰਡ ਨੂੰ ਬਰਾਤ ਲੈ ਜਾ। ਉਹ ਮੈਨੂੰ ਤਾਂ ਐ ਸੀ ਤੁਹਾਨੂੰ ਮੇਰੇ ਤੇ ਮਾਣ ਹੋਊ, ਮਾਣ ਸਵਾਹ, ਤੁਹਾਨੂੰ ਤਾਂ ਮੇਰੇ ਤੇ ਯਕੀਨ ਵੀ ਨਹੀਂ।
ਇਹੋ ਜੀ ਕੁੜੀ ਪੂਰੇ ਹਿੰਦੁਸਤਾਨ 'ਚ ਨਹੀਂ ਲੱਭਣੀ, ਦਾਅਵਾ ਮੇਰਾ ਇਹ।
ਪੱਕਾ ਕੁੜੀ ਨੇਪਾਲਣ ਹੋਣੀ ਹੈ। ਉਹ ਕੁੜੀ ਦਾ ਖਾਨਦਾਨ ਕਿਹਾ ਜਾ ਇਹ ਪੁੱਛਦਾ ਹੈ ਮੈਂ।
ਆਪਣੇ ਖਾਨਦਾਨ ਨਾਲੋਂ ਬਹੁਤ ਚੰਗਾ ਹੀ ਹੋਊ। ਕੱਲ ਨੂੰ ਬਾਰਾਂ ਵਜੇ ਜਾ ਕੇ ਨਾਲੇ ਤਾਂ ਖਾਨਦਾਨ ਦੇਖ ਲਿਓ, ਨਾਲੇ ਵਿਆਹ ਦੀ ਤਰੀਕ ਕਢਾ ਆਇਓ।
ਹਾਂ।
ਪਹਿਲਾਂ ਤਾਂ ਮੈਂ ਇਸ਼ਤਿਹਾਰ ਕਢਾਵਾਂਗਾ ਅਖ਼ਬਾਰ 'ਚ ਤੈਨੂੰ ਬੇਦਖਲ ਕਰਨ ਦਾ। ਤੇਰੇ 'ਚ ਉਹਨਾਂ ਨੂੰ ਕੀ ਪਸੰਦ ਆ ਗਿਆ? ਓਏ ਪੱਕਾ ਉਹਨਾਂ ਦੀ ਅੱਖ ਸਾਡੀ ਜ਼ਮੀਨ ਤੇ ਹੋਣੀ ਹੈ।
ਸਾਡੀ ਜ਼ਮੀਨ ਤੇ ਤਾਂ ਫਸਲ ਚੱਜ ਨਾਲ ਨਹੀਂ ਹੁੰਦੀ, ਅੱਖ ਕਿਸੇ ਦੀ ਸਵਾਹ ਹੋਣੀ ਹੈ। ਕਣਕ ਵੀ ਉੱਗਣ ਲੱਗੇ ਸੋਚਦੀ ਹੈ, ਕਹਿੰਦੀ ਬਲਵੰਤ ਸਿੰਘ ਉਹਦੇ ਹੋਣਾ, ਛੱਡੋ ਭਰਾ ਗਵਾਂਢੀਆਂ ਦੀ ਹੋ ਜਾਨੀ ਆ।
ਫਿਰ ਤੂੰ ਕਿਉਂ ਸਾਡੇ ਹੋ ਗਿਆ? ਤੂੰ ਵੀ ਗਵਾਂਢੀਆਂ ਦੇ ਹੋ ਜਾਂਦਾ।
ਮਾੜੇ ਕਰਮ ਮੇਰੇ। ਵੈਸੇ ਬਾਹਲਾ ਫਰਕ ਨਹੀਂ ਸੀ, ਵਿਚਾਲੇ ਕੰਧ ਦਾ ਹੀ ਫਰਕ ਹੈ। ਉਹ ਸ਼ੁਕਰ ਹੁੰਦਾ ਰੱਬ ਦਾ ਜੇ ਮੈਂ ਗਵਾਂਢੀਆਂ ਦੇ ਪੈਦਾ ਹੁੰਦਾ, ਘੱਟੋ ਘੱਟ ਹੁਣ ਨੂੰ ਵਿਆਹ ਤਾਂ ਹੁੰਦਾ ਬਲਵੰਤ ਸਿਆਂ। ਸੌਰੀ।
ਓਹੋ ਵੇ ਤੁਸੀਂ ਕਾਹਤੋਂ ਵੈਸੀ ਜਾਂਦੇ ਹੋ? ਜੇ ਕੁੜੀ ਚੌਂਕਾ ਚੁੱਲ੍ਹਾ ਸਾਂਭਣ ਵਾਲੀ ਆ ਤਾਂ ਕਰ ਦਿੰਨੇ ਆ ਵਿਆਹ।
ਰਾਣੀ ਜੀ, ਜੇ ਚੁੱਲ੍ਹਾ ਚੌਂਕਾ ਸਾਂਭਦੇ ਸਾਂਭਦੇ ਉਹਨੇ ਘਰ ਵੀ ਸਾਂਭ ਲਿਆ, ਫਿਰ ਸਾਨੂੰ ਕੌਣ ਸਾਂਭੂ?
ਉਹ ਡੈਡੀ, ਗਗਨ ਇਦਾਂ ਦੀ ਕੁੜੀ ਨਹੀਂ ਹੈਗੀ, ਬਹੁਤ ਜ਼ਿੰਮੇਵਾਰ ਕੁੜੀ ਹੈ ਔਰ ਵੱਡਿਆਂ ਦਾ ਸਤਿਕਾਰ ਕਰਨ ਵਾਲੀ ਹੈ।
ਚੱਲ ਬਸ ਹੋ ਗਈ ਗੱਲ, ਕੱਲ ਕੁੜੀ ਵਾਲਿਆਂ ਦੇ ਘਰੇ ਜਾਂਦੇ ਆ, ਚੰਗਾ ਜਿਹਾ ਦਿਨ ਦੇਖ ਕੇ ਆਪਾਂ ਵਿਆਹ ਰੱਖ ਲੈਂਦੇ ਆ।
ਹਾਂ,
ਵਿਆਹ ਦਾ ਦਿਨ ਵੀ ਕਦੇ ਚੰਗਾ ਹੋਇਆ ਹੈ? ਵਿਆਹ ਤਾਂ ਮਾੜੇ ਟਾਈਮ ਦੀ ਪਹਿਲੀ ਪੌੜੀ ਹੁੰਦੀ ਹੈ।
ਜਮਾ ਸਹੀ ਕਹਿਣਾ ਤੂੰ। ਵੇ ਮੇਰੇ ਤਾਂ ਮਾੜੇ ਦਿਨ ਉਦਾਂ ਹੀ ਸ਼ੁਰੂ ਹੋ ਗਏ ਸੀ ਜਿੱਦੇ ਤੇਰੇ ਵਰਗੇ ਬਿਨਾਂ ਸੈੱਲਾਂ ਵਾਲੇ ਟਾਈਮ ਪੀਸ ਨਾਲ ਵਿਆਹੀ ਗਈ ਸੀ।
ਡੈਡੀ, ਵੈਸੇ ਟਾਈਮ ਕਿੰਨਾ ਹੋ ਗਿਆ?
ਤੇਰਾ ਚਪੇੜਾ ਖਾਣ ਦਾ ਟਾਈਮ ਹੋ ਗਿਆ। ਓਏ ਉਹ ਵਿਹੜੇ 'ਚ ਬੈਠਾ ਤੈਨੂੰ ਆਪਣਾ ਪਿਓ ਨਹੀਂ ਦਿਸਦਾ? ਉਤਰੀ ਨਹੀਂ ਹਲੇ ਰਾਤ ਦੀ।
ਪਿਓ ਨੂੰ ਤਾਂ ਮੁੰਡਾ ਦਿਸਦਾ ਨਾ, ਪਿਓ ਪਾਸੇ ਹੋ ਜਾ ਫਿਰ।
ਪਾਸੇ ਹੋਇਆ ਤਾਂ ਹੀ ਤਾਂ ਬਚਿਆ, ਨਹੀਂ ਤੂੰ ਤਾਂ ਰੱਖਤਾ ਸੀਗਾ ਮੇਰੀ ਧੌਣ ਤੇ ਪੈਰ। ਸਾਲਾ ਮੂਰਖ। ਓਏ ਆ ਜਾ ਬਾਹਰ, ਕਿ ਸਾਰੀ ਜ਼ਿੰਦਗੀ ਸ਼ੀਸ਼ੇ ਮੂਹਰੇ ਖੜ ਕੇ ਆਪਣੀ ਸ਼ਕਲ 'ਚ ਹੀ ਨੁਕਸ ਕੱਢੀ ਜਾਏਗਾ।
ਵੇ ਅੱਗੇ ਵਿਆਹ ਤੋਂ ਥੋੜਾ ਲੇਟ ਐ, ਜੋ ਹੋਰ ਹੋਣਾ।
ਚਲੋ ਚਲੋ ਚੱਲੀਏ।
ਹੁਣ ਤਾਕੀ ਪੱਟ ਕੇ ਨਾਲ ਲੈ ਜਾਏਗਾ ਜਿਹਨੂੰ ਕਹਿ ਰਿਹਾ ਚਲੋ ਚੱਲੀਏ। ਆ ਫੜ ਚਾਬੀ, ਚਲਾ ਗੱਡੀ।
ਆ ਡੈਡੀ, ਤੁਹਾਡੇ ਹੁੰਦੇ ਮੈਂ ਗੱਡੀ ਚਲਾਉਂਦਾ ਚੰਗਾ ਲੱਗੂ ਕਿਤੇ?
ਕਿਉਂ, ਮੈਂ ਖਾਨਦਾਨੀ ਡਰਾਈਵਰ ਹੈ ਜਾਂ ਤਨਖਾਹ ਦਿੰਦਾ ਤੂੰ ਮੈਨੂੰ?
ਉਹ ਨਹੀਂ ਨਹੀਂ, ਕੀ ਕਹਿ ਰਹੇ ਹੋ ਡੈਡੀ? ਦੇਖੋ, ਕਾਰ ਦੀ ਚਾਬੀ ਤੁਹਾਡੇ ਕੋਲ ਹੈ, ਕਾਰ ਦੇ ਮਾਲਕ ਤੁਸੀਂ ਹੋ। ਤੁਸੀਂ ਆਪ ਸੋਚੋ, ਜਦੋਂ ਕੁੜਮਾਂ ਦੇ ਘਰ ਮੂਹਰੇ ਜਾ ਕੇ ਤੁਸੀਂ ਕਾਰ ਮਾਰੋਗੇ, ਮੇਰਾ ਮਤਲਬ ਕਾਰ ਦੀ ਬ੍ਰੇਕ ਮਾਰੋਗੇ, ਕਿੰਨੀ ਠੁੱਕ ਬਣੂਗੀ ਤੁਹਾਡੀ।
ਵੇ ਤੇਰਾ ਪਿਓ ਕਾਰ ਦੀ ਚਾਹੇ ਅਗਲੀ ਸੀਟ ਤੇ ਬਹਿ ਜਾਏ ਚਾਹੇ ਪਿਛਲੀ ਤੇ, ਲੱਗਣਾ ਇਹਨੇ ਡਰਾਈਵਰ ਹੀ ਐ।
ਇੱਕ ਗੱਲ ਦੱਸਿਓ ਰਾਣੀ ਜੀ, ਤੁਹਾਡੇ ਪਿਓ ਨੇ ਤੁਹਾਨੂੰ ਮੇਰੇ ਲੜ ਲਾਇਆ ਸੀ ਜਾਂ ਲੜਨ ਲਾਇਆ ਸੀਗਾ?
ਹੂੰ
ਜ਼ਿੰਦਗੀ 'ਚ ਪਹਿਲੀ ਵਾਰ ਤੇਰੀ ਔਲਾਦ ਨੇ ਮੂੰਹੋਂ ਕੋਈ ਚੱਜ ਦੀ ਗੱਲ ਕਹੀ ਹੈ, ਪਰ ਤੇਥੋਂ ਬੋਲੇ ਬਗੈਰ ਨਹੀਂ ਰਿਹਾ ਗਿਆ। ਚਲੋ ਹੁਣ ਬੈਠੋ ਅੰਦਰ।
ਚਲੋ ਡੈਡੀ, ਮੈਂ ਤੁਹਾਡੇ ਨਾਲ ਸੀਟ ਤੇ ਅੱਗੇ ਬੈਠਦਾ।
ਤੂੰ ਤਾਂ ਅੱਗੇ ਬਹਿਣ ਨੂੰ ਕਹਿ ਰਿਹਾ ਸੀ।
ਹੋਰ ਮੈਂ ਜਾ ਕੇ ਹੁਣ ਬੋਰਨਰ ਤੇ ਬਹਿ ਜਾ?
ਮੈਂ ਤੈਨੂੰ ਅਗਲੀ ਸੀਟ ਤੇ ਬਹਿਣ ਨੂੰ ਕਹਿ ਰਿਹਾ, ਅਗਲੀ ਸੀਟ ਤੇ।
ਉਹ ਅਗਲੀ ਸੀਟ ਤੇ ਬਹਿ ਕੇ ਕਿਹੜਾ ਆਪਣੇ ਨਾਲ ਪਹਿਲਾਂ ਪਹੁੰਚ ਜੂ ਇਹ? ਚੱਲ ਤੂੰ ਬੈਠ ਅੰਦਰ, ਤੋਰ ਗੱਡੀ।
ਹੋਰ ਐਵੇਂ ਲੜੀ ਜਾਂਦੇ ਨੇ, ਸਗਨਾਂ ਦੇਣਾ।
ਹਾਂ, ਉਹੀ ਖੜਾ ਪੈਰ ਜਿਹਾ ਮਲੀ ਜਾਂਦਾ। ਚਲੋ ਲਓ ਵਾਹਿਗੁਰੂ ਦਾ ਨਾਮ।
ਸਤਨਾਮ ਵਾਹਿਗੁਰੂ।
ਆਜੋ ਆਜੋ।
ਗੱਲ ਸੁਣ ਓਏ, ਜੇ ਤਾਂ ਤੂੰ ਵਿਆਹ ਤੋਂ ਬਾਅਦ ਆਪਣੇ ਉਹ ਦੋਨੋਂ ਅਵਾਰਾ ਦੋਸਤਾਂ ਦਾ ਸਾਥ ਛੱਡੇਗਾ, ਫਿਰ ਤਾਂ ਮੈਂ ਵਿਆਹ ਲਈ ਹਾਂ ਕਰਾਂਗਾ, ਨਹੀਂ ਮੇਰੇ ਵੱਲੋਂ ਹੁਣ ਹੀ ਨਾ ਹੈ।
ਇਸ ਵੇਲੇ ਤਾਂ ਜੇ ਮੈਨੂੰ ਸਰੀਰ ਛੱਡਣ ਨੂੰ ਕਹੋਗੇ ਮੈਂ ਉਹ ਵੀ ਛੱਡ ਦੂੰਗਾ, ਪਰ ਫਿਰ ਵੀ ਜੇ ਮੇਰਾ ਗਗਨ ਨਾਲ ਵਿਆਹ ਨਾ ਹੋਇਆ ਮੈਂ ਤੁਹਾਨੂੰ ਨਹੀਂ ਛੱਡਣਾ।
ਡਨ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆਓ welcome ਜੀ ਆਇਆਂ ਨੂੰ। ਆਓ ਆਓ ਪਲੀਜ਼।
ਆਓ ਜੀ ਆਓ। ਚਲੋ ਚਲੋ।
ਬੇਟੇ ਅਸੀਂ ਤਾਂ ਤੇਲ ਵੀ ਨਹੀਂ ਚੋਇਆ, ਸੁੱਕਾ ਹੀ ਤਿਲਕ ਗਿਆ। ਇਹ ਸਾਡੇ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਲਵੰਤ ਸਿੰਘ ਜੀ ਤੁਸੀਂ ਇੱਧਰ ਆ ਜਾਓ।
ਮਿਹਰਬਾਨੀ ਜੀ, ਮਿਹਰਬਾਨੀ।
ਪ੍ਰਗਟ ਪੁੱਤ, ਤੂੰ ਉੱਥੇ ਇਕੱਲਾ ਕਿਉਂ ਬਹਿ ਗਿਆ? ਇੱਧਰ ਆ ਕੇ ਬਹਿ ਸਾਡੇ ਕੋਲ।
ਨਹੀਂ ਜੀ, ਮੈਂ ਕਿਹਾ ਤੁਸੀਂ ਸਾਰੇ ਸਿਆਣੇ ਬੈਠੇ ਹੋ, ਮੈਂ ਵਿੱਚ ਬੈਠ ਕੇ ਕੀ ਕਰੂੰਗਾ? ਤੁਸੀਂ ਕੋਈ ਗੱਲ ਕਰਨੀ ਹੋਣੀ ਹੈ।
ਬੜੀ ਤਮੀਜ਼ ਨਾਲ ਪੇਸ਼ ਆ ਰਿਹਾ ਹੈ, ਘਰੋਂ ਸਿਖਾ ਕੇ ਲਿਆਈ ਹੈ।
ਗੱਲ ਤੁਹਾਡੇ ਵਿਆਹ ਦੀ ਹੋਣੀ ਹੈ ਪੁੱਤ, ਮੂਹਰੇ ਆ ਕੇ ਬੈਠੋ।
ਆ ਗਿਆ ਜੀ, ਆ ਗਿਆ।
ਆ ਜਾ ਪੁੱਤ, ਆ ਜਾ, ਇੱਧਰ ਆ ਜਾ।
ਆ ਜਾ, ਆ ਜਾ।
ਸੌਰੀ।
ਲੱਗਦਾ ਕਾਕਾ ਜੀ ਦਾ ਬਚਪਨ ਦਾ ਗੋਦੀ 'ਚ ਬੈਠਣ ਵਾਲਾ ਸ਼ੌਕ ਅਜੇ ਤੱਕ ਪੂਰਾ ਨਹੀਂ ਹੋਇਆ।
ਬਸ
ਐਨੇ ਜੀਆਂ ਨੂੰ ਘਰ 'ਚ ਇਕੱਠਿਆਂ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਜੀ।
ਪੁੱਤ, ਆਪਣੇ ਲਾਣੇ ਬਾਰੇ ਵੀ ਕੁਝ ਦੱਸੋ।
ਜੀ ਸਾਡਾ ਤਾਂ ਬਸ ਇਹੀ ਪਰਿਵਾਰ ਹੈ ਜੀ। ਮੈਂ ਮੇਰੇ ਮਾਪਿਓ ਦਾ ਕੱਲਾ ਕੱਲਾ ਪੁੱਤ ਸੀ ਤੇ ਅੱਗੇ ਮੇਰਾ ਵੀ ਇਹ ਕੱਲਾ ਕੱਲਾ ਪੁੱਤ ਹੈ।
ਨਾ ਤੈਥੋਂ ਦੋ ਮਿੰਟ ਬੈਠਿਆ ਨਹੀਂ ਜਾਂਦਾ ਟੇਕੇ, ਜਦੋਂ ਪੋਚਾ ਲਾਉਣ ਲੱਗ ਜਾਓ ਉਦੋਂ ਹੀ ਪਤਾ ਨਹੀਂ ਕਿਹੜੀ ਖੁੱਡ ਚੋਂ ਨਿਕਲ ਆਉਂਦਾ ਪੈੜਾਂ ਪਾਉਣ ਨੂੰ।
ਅੱਛਾ, ਇਹ ਪੋਚਾ ਲਾ ਰਹੀ ਸੀ? ਮੈਂ ਸੋਚਿਆ ਖਬਰੇ ਕੁਝ ਲੱਭ ਰਹੀ ਹੈ।
ਆਹੋ, ਦਿਮਾਗ ਲੱਭ ਰਹੀ ਸੀ ਤੇਰਾ।
ਲੱਭ ਜਾਏ ਤਾਂ ਆਪ ਵਰਤ ਲਈ, ਮੇਰਾ ਹੱਲੇ ਸਰੀ ਜਾ ਰਿਹਾ ਹੈ।
ਜੇ ਹੁਣ ਕਿਸੇ ਨੇ ਗਿੱਲੇ ਪੋਚੇ ਤੇ ਪੈੜਾਂ ਪਾਈਆਂ ਨਾ, ਤਾਂ ਉਹਨੂੰ ਪੋਚੇ ਵਾਲੀ ਬਾਲਟੀ 'ਚ ਡੁਬਕੀਆਂ ਲਵਾਉ। ਓਹੋ ਵੇ ਹੁਣ ਤੈਨੂੰ ਵੀ ਦਿਸਣੋਂ ਬੰਦ ਹੋ ਗਿਆ।
ਨਾ ਹੁਣ ਇਹੋ ਜਿਹਾ ਮੈਂ ਕੀ ਕਰਤਾ?
ਨਾ ਤੈਨੂੰ ਦੀਂਦਾ ਨਹੀਂ ਪੋਚਾ ਗਿੱਲਾ ਹਲੇ?
ਓ ਸੌਰੀ, ਮੈਨੂੰ ਪਤਾ ਨਹੀਂ ਲੱਗਿਆ।
ਵੇ ਪਤਾ ਤੈਨੂੰ ਉਦੋਂ ਲੱਗੂ ਜਦੋਂ ਗਿੱਲੇ ਫਰਸ਼ ਤੋਂ ਤਿਲਕ ਕੇ ਲੱਤ ਬਾਂਹ ਤੜਾ ਲਈ। ਵੇ ਤੇਰੇ ਵਿਆਹ 'ਚ ਤੇਰੇ ਬਟਨਾਂ ਮਲਾਂਗੇ ਜਾਂ ਆਇਓਡੈਕਸ?
ਉਹ ਚੰਗਾ। Daddy, daddy.
ਡੈਡੀ!
ਓਏ ਇੱਕ ਡੈਡੀ ਤਾਂ ਬੈਠਾ, ਹੋਰ ਕਿਹੜਾ ਪਿਓ ਲੱਭ ਰਿਹਾ ਤੂੰ?
ਡੈਡੀ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਕੀ ਗੱਲ, ਕੁੜੀ ਵਾਲਿਆਂ ਨੇ ਨਾ ਕਰਤੀ?
ਹਾਂ, ਕੁੜੀ ਵਾਲੇ ਕਹਿੰਦੇ ਆਪਣੇ ਡੈਡੀ ਨੂੰ ਬਰਾਤ ਦੇ ਵਿੱਚ ਨਾ ਲੈ ਕੇ ਆਈ। ਉਹ ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲਿਆ ਕਰੋ। ਡੈਡੀ, ਮੈਂ ਪਹਾੜਾਂ ਤੇ ਜਾਣਾ।
ਕਿਉਂ, ਤੂੰ ਛੱਤਰ ਚੜਾਉਣਾ ਹੈ ਉੱਥੇ?
ਬੇ ਪੁੱਤ, ਹੁਣ ਤਾਂ ਸੁੱਖ ਨਾਲ ਤੇਰਾ ਵਿਆਹ ਹੋਣ ਲੱਗਿਆ, ਹੁਣ ਤੈਨੂੰ ਪਹਾੜਾਂ ਤੇ ਜਾਣ ਦੀ ਕੀ ਲੋੜ ਹੈ?
ਨਾਲੇ ਪਹਾੜਾਂ ਤੇ ਤਾਂ ਵਿਆਹ ਤੋਂ ਬਾਅਦ ਜਾਂਦੇ ਹੁੰਦੇ ਆ, ਤੂੰ ਪਹਿਲਾਂ ਜਾ ਕੇ ਕੀ ਕਰਨਾ ਹੈ?
ਉਹ ਮੈਂ ਸ਼ਿਲਾ ਕੱਟਣ ਨਹੀਂ ਚੱਲਿਆ, ਇੱਕ ਬਾਬੇ ਦੇ ਸੁੱਖ ਸੁੱਖੀ ਸੀ ਵੀ ਸੁੱਖੀ ਸਾਂਦੀ ਮੇਰਾ ਵਿਆਹ ਹੋ ਜੇ, ਉਹ ਪੂਰੀ ਕਰਨ ਚੱਲਿਆ।
ਜਿਹਨੇ ਤੇਰੇ ਵਿਆਹ ਦੀ ਸੁੱਖ ਪੂਰੀ ਕਰਤੀ, ਉਹ ਤਾਂ ਬਹੁਤ ਪਹੁੰਚਿਆ ਹੋਇਆ ਬਾਬਾ ਹੋਣਾ ਹੈ। ਸਾਨੂੰ ਵੀ ਦੱਸ ਦੇ ਉਹਦਾ ਟਿਕਾਣਾ, ਕੀ ਪਤਾ ਸਾਡੀ ਵੀ ਜ਼ਿੰਦਗੀ 'ਚ ਕੋਈ ਸੁੱਖ ਆ ਜੇ।
ਤੇਰੀ ਜ਼ਿੰਦਗੀ 'ਚ ਤਾਂ ਕਦੇ ਸੁੱਖ ਆਉਣਾ ਨਹੀਂ ਤੇ ਤੂੰ ਕਿਸੇ ਦੀ ਜ਼ਿੰਦਗੀ 'ਚ ਸੁੱਖ ਆਉਣ ਨਹੀਂ ਦੇਣਾ। ਬੇ ਪੁੱਤ, ਤੂੰ ਜ਼ਰੂਰ ਪੂਰੀ ਕਰਕੇ ਆ ਸਕ, ਅਸੀਂ ਵੀ ਚੱਲਦੇ ਤੇਰੇ ਨਾਲ।
ਨਾ ਨਾ, ਤੁਸੀਂ ਉੱਥੇ ਕੀ ਕਰਨਾ? ਨਾਲੇ ਪਿੱਛੇ ਵਿਆਹ ਦੇ ਕੰਮ ਕੌਣ ਕਰੂਗਾ? ਮੈਨੂੰ ਉੱਥੇ ਦੋ ਚਾਰ ਦਿਨ ਲੱਗ ਜਾਣੇ ਨੇ।
ਦੋ ਚਾਰ ਦਿਨ? ਫਿਰ ਟੈਂਟ ਵਾਲਿਆਂ ਨੂੰ ਤੇਰੇ ਮਗਰ ਹੀ ਭੇਜਦਾ ਪਹਾੜਾਂ ਤੇ, ਜਾਂ ਮੁੜ ਆਏਗਾ ਟਾਈਮ ਸਿਰ?
ਉਹ ਮੈਂ ਸੁੱਖ ਪੂਰੀ ਕਰਨ ਚੱਲਿਆ, ਕੋਈ ਜੂਨ ਪੂਰੀ ਕਰਨੀ ਚੱਲਿਆ ਜਿਹੜਾ ਮੈਂ ਮੁੜਨਾ ਹੀ ਨਹੀਂ। ਪਹਿਲਾਂ ਮੈਨੂੰ ਜਾ ਤਾਂ ਲੈਣ ਦੋ।
ਤੂੰ ਜਾ ਪੁੱਤ, ਇਹਦਾ ਰੇੜੂਆ ਤਾਂ ਨਾ ਆਈ ਵੱਜੀ ਜਾਣਾ। ਨਾਲੇ ਮੈਂ ਵੀ ਵੱਡ ਵਡੇਰਿਆਂ ਦਾ ਸਮਾਨ ਕੱਢਿਆ ਪਿਆ, ਉਹ ਵੀ ਫੜਾਉਣੀ ਆ ਤੈਨੂੰ, ਉਹ ਵੀ ਚੜਾਈ। ਚੱਲ ਆ ਜਾ। ਵੇ ਇੱਧਰ ਮਾਰ, ਕਿੱਧਰ ਮੂੰਹ ਚੱਕਿਆ? ਆਹ ਵੇ ਕਿਵੇਂ ਵਿਆਹ ਦਾ ਵੱਲੇ ਹੀ ਚੌ ਚੜਿਆ, ਕੰਧਾਂ 'ਚ ਵੱਜਦਾ ਫਿਰਦਾ।
ਮੈਂ ਤਾਂ ਕਹਿੰਦਾ ਭਾਗਾਂ ਵਾਲੀਏ, ਤੁਸੀਂ ਵੀ ਨਾਲ ਹੀ ਚੱਲ ਜਾਓ ਪਹਾੜਾਂ ਤੇ, ਕੀ ਪਤਾ ਕਿਤੇ ਪੈਰ ਪੂਰ ਤਿਲਕ ਜਾਏ, ਮੇਰੇ ਵੀ ਭਾਗ ਖੁੱਲ ਜਾਣ।
ਲੈ ਜਾ ਲੈ ਜਾ ਲੈ ਜਾ, ਜਾ ਭੱਗ ਜਾ। ਹੈ
ਭੈਣੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਮਰ ਜਾ, ਮੇਰਾ ਕਾਲਾ ਵੀਰ ਆ ਗਿਆ।
ਸ਼ੇਰਾ ਰੋਕੀ ਸ਼ੇਰਾ।
ਹਾਏ ਹਾਏ ਕਾਲੇ ਸਵਾ ਵਧਾਈਆਂ ਬਾਈ ਤੈਨੂੰ, ਸਵਾ ਵਧਾਈਆਂ।
ਉਹ ਵਧਾਈਆਂ ਭੈਣੇ, ਵਧਾਈਆਂ।
ਹੋਰ ਸਭ ਠੀਕ ਹੈ?
ਸਭ ਠੀਕ ਠਾਕ ਹੈ।
ਠੀਕ
ਉਹ ਜੀਜਾ ਕਿੱਥੇ ਆ? ਓ ਸਤਿ ਸ੍ਰੀ ਅਕਾਲ ਜੀਜਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਬਸ ਵਧੀਆ
ਹੈ ਬਾਈ, ਤੂੰ ਇਕੱਲਾ ਹੀ ਆ ਗਿਆ, ਭਾਬੀ ਤੇ ਪ੍ਰੀਤੀ ਕਿੱਥੇ ਨੇ?
ਉਹ ਭਾਬੀ ਤੇਰੀ ਨੂੰ ਤਾਂ ਯਕੀਨ ਹੀ ਨਹੀਂ ਸੀ ਆ ਰਿਹਾ ਵੀ ਪ੍ਰਗਟ ਦਾ ਰਿਸ਼ਤਾ ਹੋ ਜੂ। ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ ਉੱਥੇ ਜਾ ਕੇ ਫੋਨ ਕਰੀ, ਜੇ ਪ੍ਰਗਟ ਦਾ ਸੱਚੀ ਰਿਸ਼ਤਾ ਹੋ ਗਿਆ ਤਾਂ ਮੈਂ ਆ ਜੂ। ਵੈਸੇ ਉਹ ਤਿਆਰ ਬੈਠੀ ਹੈ, ਮੈਂ ਕਰਦਾ ਫੋਨ।
ਕਾਲੇ, ਇੰਨਾ ਸਮਾਨ ਲਿਆਉਣ ਦੀ ਕੀ ਲੋੜ ਸੀ?
ਉਹ ਜੀਜਾ ਜੀ, ਉਹ ਭੁੱਖੇ ਢਿੱਡ ਤਾਂ ਰਿਸ਼ਤੇਦਾਰ ਸ਼ਗਨ ਨਹੀਂ ਪਾਉਂਦੇ, ਭੰਗੜਾ ਕਿੱਥੋਂ ਪਾ ਲੈਣਗੇ?
ਵੀਰੇ, ਇਹ ਸਾਰੀਆਂ ਅੱਜ ਹੀ ਜਗਾਉਣੀਆਂ, ਦੀਵਾਲੀ ਨੂੰ ਨਹੀਂ ਜਗਾਉਣੀਆਂ। ਜਰਾ ਛੇਤੀ ਕਰ ਕੰਮ ਤੂੰ। ਹੈਂ ਉਹ ਭਾਈ ਸਾਹਿਬ, ਇਹ ਟੋਕਰਾ ਭਾਰੀ ਹੈ ਜਾਂ ਪੈਰ ਭਾਰੀ ਹੈ ਤੇਰਾ, ਜਿਹੜਾ ਤੁਰਿਆ ਨਹੀਂ ਜਾ ਰਿਹਾ? ਛੇਤੀ ਮਰ ਜਰਾ। ਓਹੋ ਵਾਹ ਜੀ ਵਾਹ, ਇਹ ਪੀਪੇ ਵਾਲੀ ਚਾਕੀ ਜਾਓਗੇ ਕਿ ਕੁਝ ਕੱਢੋਗੇ ਵੀ?
ਸਰਦਾਰ ਜੀ, ਦੋ ਹੀ ਤਾਂ ਪੀਪੇ ਨੇ, ਹੁਣ ਉਹਨਾਂ ਚੋਂ ਮੈਂ ਲੱਡੂ ਕੱਢਾਂ, ਬੂੰਦੀ ਕੱਢਾਂ ਜਾਂ ਮੱਠੀਆਂ ਕੱਢਾਂ?
ਜੋ ਕੱਢਣਾ ਛੇਤੀ ਕੱਢ ਲੈ, ਨਹੀਂ ਮੈਂ ਗਾਲਾਂ ਕੱਢਾਂਗਾ, ਉਹ ਵੀ ਬਿਨਾਂ ਘਿਓ ਤੋਂ। ਫਿਰ ਖਾਈ ਜਾਈ ਸਾਰਾ ਦਿਨ ਟੱਬਰ ਨਾਲ ਬਹਿ ਕੇ।
ਉਹ ਜੀਜਾ ਜੀ, ਮੁੰਡਾ ਵੀ ਆ ਜਾਊਗਾ, ਤੁਸੀਂ ਤਾਂ ਕੱਪੜੇ ਪਾ ਲਓ ਕਿ ਮੁੰਡੇ ਨੇ ਆ ਕੇ ਤੁਹਾਡਾ ਨਾਲਾ ਬੰਨਣਾ ਹੈ।
ਤੇਰੀ ਭੈਣ ਨੂੰ ਬੜਾ ਸਮਝਾਇਆ, ਨਾ ਜਾਣਦੇ ਨਲਾਇਕ ਨੂੰ, ਮੰਨੀ ਨਹੀਂ।
ਸਾਡੀ ਕਿਹੜੇ ਮੰਨੀ ਸੀ? ਤੁਹਾਡੇ ਨਾਲ ਵਿਆਹਣ ਲੱਗਿਆ ਅਸੀਂ ਵੀ ਬਥੇਰਾ ਸਮਝਾਇਆ ਬਈ ਨਾ ਕਰਦੇ, ਮੰਨਿਓ ਨਹੀਂ, ਹੁਣ ਰੋਂਦੀ ਆ।
ਬੈ ਜੇ ਬੇੜਾ ਇਹਨਾਂ ਦਾ, ਨਾ ਮਰ ਜਾਣਿਓ, ਆਪ ਤਾਂ ਛੜੇ ਮਲੰਗੋ, ਇਹਦਾ ਵਿਆਹ ਤਾਂ ਹੋ ਜਾਂਦੇ ਹੋ ਕਿ ਇਹਨੂੰ ਵੀ ਬਾਬਿਆਂ ਦੇ ਲਿਜਾ ਕੇ ਬਾਬਾ ਹੀ ਬਣਾਉਣਾ ਹੈ?
ਹਨੀ, ਮੈਨੂੰ ਲੱਗਦਾ ਆਪਾਂ ਤਾਂ ਵਿੱਚੇ ਹੀ ਬੈਠੀਏ ਯਾਰ। ਚੱਲ ਵੀ ਤੂੰ ਬਾਈ ਦੀ ਸਿਹਤ ਨੂੰ ਹੋ ਕੇ ਤੁਰਿਆ ਜਾ, ਸਿੱਧੇ ਸਿੱਧੇ ਸਿੱਧੇ, ਮੁੜੀ ਨਾ ਕਿਸੇ ਪਾਸੇ।
ਉਹ ਮੰਮੀ, ਕਿਉਂ ਇਹਨਾਂ ਨੂੰ ਬੋਲੀ ਜਾਂਦੇ ਹੋ? ਇਹੋ ਜਿਹੇ ਇਹਨਾਂ ਨੇ ਕੀ ਕਰਤਾ? ਚਲੋ ਚੱਲੀਏ ਆਪਾਂ।
ਵੇ ਕੀ ਗੱਲ, ਵਿਆਹ ਦੇ ਚਾਅ 'ਚ ਤੈਨੂੰ ਭੂਆ ਵੀ ਦਿਸਣੋਂ ਹਟ ਗਈ? ਤੂੰ ਤਾਂ ਵਿਆਹ ਤੋਂ ਪਹਿਲਾਂ ਹੀ ਸਤਿ ਸ੍ਰੀ ਅਕਾਲ ਬੁਲਾਉਣੋਂ ਹਟ ਗਿਆ ਹੈ, ਵਿਆਹ ਤੋਂ ਬਾਅਦ ਤਾਂ ਤੂੰ ਮੈਨੂੰ ਘਰੇ ਹੀ ਬੁਲਾਉਣਾ ਬੰਦ ਕਰ ਦੇਂਗਾ।
ਓਏ ਨਹੀਂ ਭੂਆ ਜੀ, ਮੈਂ ਤੁਹਾਨੂੰ ਹੀ ਸਤਿ ਸ੍ਰੀ ਅਕਾਲ ਬੁਲਾਉਣ ਲੱਗਿਆ ਸੀ। ਸਤਿ ਸ੍ਰੀ ਅਕਾਲ ਭੂਆ ਜੀ, ਸਤਿ ਸ੍ਰੀ ਅਕਾਲ ਭੂਆ ਜੀ, ਸਤਿ ਸ੍ਰੀ ਅਕਾਲ।
ਬੇ ਫਿਰ ਭੂਆ ਨੂੰ ਬੁਲਾ।
ਸਤਿ ਸ੍ਰੀ ਅਕਾਲ ਭੂਆ ਜੀ।
ਭੂਆ ਨਾ ਭੂਆ ਦਿਸ ਗਈ, ਮਾਸੀ ਨਹੀਂ ਦਿਸੀ ਤੈਨੂੰ।
ਨਾ ਫਿਰ ਮਾਮੀ ਉਹ ਮਾੜੀ ਐ, ਇੱਧਰ ਵੀ ਬੁਲਾ ਸਤਿ ਸ੍ਰੀ ਅਕਾਲ।
ਮੈਂ ਸਾਰਿਆਂ ਨੂੰ ਮਿਲਣਾ ਸੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਓਏ ਬਾਕੀ ਦੀ ਸਤਿ ਸ੍ਰੀ ਅਕਾਲ ਰਾਹ ਚ ਕਰ ਲਿਓ, ਅਸੀਂ ਪਹਿਲਾਂ ਹੀ ਬਹੁਤ ਲੇਟ ਹੋ ਗਏ ਆ। ਨਿਕਲੋ, ਚਲੋ ਛੇਤੀ।
ਚਲੋ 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 ਚਲੋ।
ਕੱਪੜੇ ਤਾਂ ਬਦਲ ਲੈ ਕਿ ਇਹ ਵੀ ਰਾਹ 'ਚ ਹੀ ਪਾਉਣੇ ਆ।
ਉਹ ਫੜਾ ਮੈਨੂੰ।
ਉਹ ਬੱਲੇ ਸ਼ੇਰਾ, ਉਹ ਚਲੋ ਸ਼ੁਕਰ ਹੈ ਪ੍ਰਮਾਤਮਾ ਦਾ, ਸਾਡੇ ਚੋਂ ਕੋਈ ਜਣਾ ਤਾਂ ਅੱਗੇ ਵਧਿਆ।
ਉਹ ਤੁਸੀਂ ਕਿੱਥੇ ਚਲੇ ਗਏ ਸੀ? ਤੁਹਾਨੂੰ ਪਤਾ ਨਹੀਂ ਸੀ ਸਿਹਰਾ ਬੰਨਣਾ?
ਇਸੇ ਕਰਕੇ ਚਲੇ ਗਏ ਸੀ ਭਰਾਵਾ। ਵਿਆਹ 'ਚ ਮੈਂ ਕੁਝ ਵੀ ਵੇਖ ਸਕਦਾ, ਪਰ ਕਿਸੇ ਦੇ ਸਿਹਰਾ ਵੱਜਿਆ ਨਹੀਂ ਉਹ ਵੇਖ ਸਕਦਾ। ਮੇਰਾ ਤਾਂ ਜੀ ਕਰਦਾ ਉਹਨਾਂ ਲਾੜੇ ਨੂੰ ਧੱਕਾ ਮਾਰ ਕੇ ਤੇ ਸਿਹਰਾ ਆਪਣੇ ਵੱਲ ਲਾਉਣ।
ਚਲੋ ਬਈ, ਹੁਣ ਕਾਹਦੀ ਦੇਰੀ ਹੈ, ਬੈਠੋ ਗੱਡੀਆਂ 'ਚ ਚੱਲੀਏ।
ਜੀਜਾ ਜੀ, ਜੀਜਾ ਜੀ, ਆਪਣੀਆਂ ਬਰਾਤ ਵਾਲੀਆਂ ਗੱਡੀਆਂ ਘੱਟ ਨੇ ਤੇ ਬੰਦੇ ਵੱਧ, ਬਾਕੀਆਂ ਦਾ ਕੀ ਕਰੀਏ?
ਚਲੋ ਛੇਤੀ। ਬਾਕੀਆਂ ਨੂੰ ਸਾਢੇ ਨੌ ਦੀ ਬੱਸ ਚੜ੍ਹ ਦੇ, ਆਪਾਂ ਨੇ ਮੁੰਡੇ ਦੀ ਬਰਾਤ ਕੱਢਣੀ ਹੈ, ਰੈਲੀ ਥੋੜੀ ਕੱਢਣੀ ਹੈ।
ਹਾਂ।